ਕੀਤਾ। ਦੋ ਹਜ਼ਾਰ ਚੌਵੀ ਸਾਡੀ ਬਰਕਤ ਦਾ ਸਾਲ ਆ, ਸਾਡੀ ਆਤਮਿਕ ਤਰੱਕੀ ਦਾ ਸਾਲ ਆ, ਸਾਡੀਆਂ ਗਵਾਹੀਆਂ ਦਾ ਸਾਲ ਆ, ਨਵੇਂ ਘਰ ਨਾਲ ਬਲੈਸ ਹੋਣ ਦਾ ਸਾਲ, ਨਵੀਂ ਗੱਡੀ ਨਾਲ ਬਲੈਸ ਹੋਣ ਦਾ ਸਾਲ, ਸਾਡੀਆਂ ਹੱਦਾਂ ਦੇ ਵਧਣ ਦਾ ਸਾਲ, ਰੂਹ ਵਿੱਚ ਤਰੱਕੀਆਂ ਕਰਨ ਦਾ ਸਾਲ ਆ, ਸਾਡੇ ਸੁਭਾਅ ਦੇ ਬਦਲ ਕੇ ਪਰਮੇਸ਼ਵਰ ਵਰਗਾ ਸੁਭਾਅ ਹੋਣ ਦਾ ਸਾਲ ਆ, ਇਹ ਗਿਆਨ ਸਮਝ ਤੇ ਪ੍ਰਕਾਸ਼ ਵਿੱਚ ਵਧਣ ਦਾ ਸਾਲ ਆ, ਸਾਡਾ ਹਾਰਵੈਸਟ ਸੀਜ਼ਨ ਆ, ਸਾਡਾ ਕਟਣੀ ਦਾ ਸਾਲ ਆ। ਔਰ ਅਸੀਂ ਇੱਕ ਚੰਗੀ ਫਸਲ ਨੂੰ ਕੱਟ ਕੇ ਭੜੋਲਿਆਂ ਦੇ ਵਿੱਚ ਸਟੋਰ ਕਰਦੇ ਹਾਂ ਔਰ ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ। ਹਜ਼ਾਰ ਸਾਡੇ ਮੁੱਢ ਤੇ ਦਸ ਹਜ਼ਾਰ ਸਾਡੇ ਸੱਜੇ ਹੱਥ ਡਿੱਗਣਗੇ, ਪਰ ਕੋਈ ਨਾਸ਼ ਕਰਨ ਵਾਲੀ ਚੀਜ਼, ਕੋਈ ਵਬਾ, ਕੋਈ ਬਿਮਾਰੀ, ਕੋਈ ਮਹਾਂਮਾਰੀ ਸਾਡੇ ਨੇੜੇ ਨਾ ਆਵੇਗੀ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ, ਪ੍ਰਭੂ ਆਪਣੇ ਦੂਤਾਂ ਦੇ ਰਾਹੀਂ ਸਾਡੇ ਸਾਰੇ ਰਾਹਾਂ ਵਿੱਚ ਰਾਖੀ ਕਰਦੇ ਆ। ਸਾਡੇ ਘਰਾਂ ਦੇ ਦੁਆਲੇ ਸਵਰਗੀ ਦੂਤਾਂ ਦੀਆਂ ਵਾੜਾਂ ਲੱਗੀਆਂ ਹੋਈਆਂ ਆ। ਅਸੀਂ ਹੈਵਨਲੀ ਪ੍ਰੋਟੈਕਸ਼ਨ ਦੇ ਅੰਦਰ ਆ, ਸਵਰਗੀ ਆਸ਼ੀਸ਼ ਸੁਰੱਖਿਆ ਦੇ ਅੰਦਰ ਆ ਔਰ ਕੋਈ ਵੈਰੀ ਦੀ ਚੀਜ਼ ਸਾਡੇ ਘਰ ਦੇ ਵਿੱਚ ਆ ਨਹੀਂ ਸਕਦੀ, ਸਾਡੀਆਂ ਹੱਦਾਂ ਨੂੰ ਕ੍ਰਾਸ ਨਹੀਂ ਕਰ ਸਕਦੀ, ਸਾਨੂੰ ਛੂਹ ਨਹੀਂ ਸਕਦੀ, ਕਿਉਂਕਿ ਅਸੀਂ ਪ੍ਰਭੂ ਯਿਸੂ ਮਸੀਹ ਦੇ ਲਹੂ 'ਚ ਆਪਣੇ ਆਪ ਨੂੰ ਢੱਕਦੇ ਹਾਂ, ਆਪਣੇ ਸਾਰੇ ਰਿਸ਼ਤਿਆਂ ਨੂੰ ਢੱਕਦੇ ਹਾਂ, ਆਪਣੀ ਫਾਈਨੈਂਸ ਨੂੰ ਪ੍ਰਭੂ ਯਿਸੂ ਦੇ ਲਹੂ ਹੇਠ ਲੈ ਕੇ ਆਉਂਦੇ ਹਾਂ, ਮਾਲ ਡੰਗਰ ਨੂੰ ਪ੍ਰਭੂ ਯਿਸੂ ਦੇ ਲਹੂ ਹੇਠ ਲੈ ਕੇ ਆਉਂਦੇ ਹਾਂ, ਸਾਡੇ ਖੇਤਾਂ ਦੇ ਉੱਤੇ ਪ੍ਰਭੂ ਯਿਸੂ ਮਸੀਹ ਦਾ ਲਹੂ ਛਿੜਕਦੇ ਹਾਂ। ਅਸੀਂ ਸਧਾਰਨ ਨਹੀਂ ਹਾਂ ਕਿਉਂਕਿ ਅਸੀਂ ਗੋਸ਼ਨ ਦੇ ਅੰਦਰ ਰਹਿੰਦੇ ਹਾਂ। ਤੇ ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ ਕਿ ਗੋਸ਼ਨ ਦੇ ਅੰਦਰ ਜੀਵਨ ਆ, ਗੋਸ਼ਨ ਦੇ ਅੰਦਰ ਗਾਈਡੈਂਸ ਆ, ਗੋਸ਼ਨ ਦੇ ਅੰਦਰ ਛੁਟਕਾਰਾ ਆ, ਗੋਸ਼ਨ ਦੇ ਅੰਦਰ ਚਾਨਣ ਆ, ਗੋਸ਼ਨ ਦੇ ਅੰਦਰ ਖੁਸ਼ੀ ਦੇ ਗੀਤ ਆ, ਗੋਸ਼ਨ ਦੇ ਅੰਦਰ ਪਰਮੇਸ਼ਵਰ ਸਾਡੀ ਅਗਵਾਈ ਕਰਦਾ ਹੈ। ਹਾਲੇਲੂਇਆ। ਇਹ ਪ੍ਰਾਰਥਨਾ ਪ੍ਰਭੂ ਯਿਸੂ ਮਸੀਹ ਜੀ ਦੇ ਜ਼ਿੰਦਾ ਨਾਮ ਚ ਮੰਗਦੇ ਹਾਂ, ਆਮੀਨ, ਆਮੀਨ। ਹਾਲੇਲੂਇਆ। ਸੋ ਮੈਂ ਯਕੀਨ ਕਰਦੀ ਕਿ ਪਰਮੇਸ਼ਵਰ ਨੇ ਤੁਹਾਨੂੰ ਸਿਰ ਤੋਂ ਪੈਰਾਂ ਦੀਆਂ ਤਲੀਆਂ ਤੱਕ ਮੁਕੰਮਲ ਰੀਤੀ ਨਾਲ ਚੰਗਿਆਈ ਦੇ ਦਿੱਤੀ ਆ। ਅਸੀਂ ਭੈਣ ਕੁਲਜੀਤ ਦੇ ਲਈ ਖਾਸ ਪ੍ਰਾਰਥਨਾ ਕਰਦੇ ਹਾਂ, ਹਰ ਕੈਂਸਰ ਦੀ ਸਪਿਰਿਟ ਉਹਨੂੰ ਛੱਡ ਕੇ ਜਾਏ, ਕੈਂਸਰ ਦੀ ਬਿਮਾਰੀ ਉਹਨੂੰ ਛੱਡ ਕੇ ਜਾਏ, ਸਾਰੀ ਦਰਦ ਜਿਹੜੀ ਉਹਦੇ ਜਿਸਮ ਦੇ ਅੰਦਰ ਆ ਉਹ ਖਤਮ ਹੋ ਜਾਏ। ਪ੍ਰਭੂ, ਸਾਡੀ ਦਿਲ ਦੀ ਗਹਿਰਾਈ ਤੋਂ ਪ੍ਰਾਰਥਨਾ ਆ ਮੇਰੇ ਖੁਦਾ, ਤੁਸੀਂ ਆਪਣੀ ਬੱਚੀ ਨੂੰ ਲੰਮਾ ਜੀਵਨ ਦੇ ਕੇ ਇੱਕ ਜ਼ਬਰਦਸਤ ਗਵਾਹੀ ਦੇ ਨਾਲ ਖੜਾ ਕਰੋ ਮੇਰੇ ਪਿਤਾ ਪਰਮੇਸ਼ਵਰ। ਉਹ ਤੁਹਾਡੇ ਘਰ ਦੇ ਵਿੱਚ ਗਵਾਹੀ ਦੇ ਨਾਲ ਆਵੇ ਮੇਰੇ ਪ੍ਰਭੂ। ਔਰ ਮੇਰੇ ਪਿਆਰੇ ਪ੍ਰਭੂ, ਮੈਂ ਉਹਦੇ ਜੀਵਨ ਦੀ ਗਵਾਹੀ ਨੂੰ ਸੁਣਾਂ ਮੇਰੇ ਪ੍ਰਭੂ ਜੀ। ਪ੍ਰਭੂ, ਤੁਸੀਂ ਉਹਨੂੰ ਹਿੰਮਤ ਦਿਓ, ਬਲ ਦਿਓ, ਦਲੇਰੀ ਦਿਓ ਮੇਰੇ ਪ੍ਰਭੂ। ਤੁਹਾਡਾ ਹੱਥ ਉਹਨੂੰ ਛੂਹ ਲਵੇ ਮੇਰੇ ਖੁਦਾ ਜੀ, ਔਰ ਉਹ ਸਾਰਾ ਜ਼ਖਮ ਸੁੱਕਣਾ ਸ਼ੁਰੂ ਹੋ ਜਾਵੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਕੈਂਸਰ ਦਾ ਜ਼ਖਮ ਸੁੱਕਣਾ ਸ਼ੁਰੂ ਹੋ ਜਾਵੇ। ਔਰ ਮੇਰੇ ਖੁਦਾ, ਮੇਰੀ ਪ੍ਰਾਰਥਨਾ ਆ, ਤੁਸੀਂ ਸਭ ਕੁਝ ਕਰ ਸਕਦੇ ਆ, ਕਿਰਪਾ ਕਰਕੇ ਕੁਲਜੀਤ ਨੂੰ ਗ੍ਰੇਸ ਵਾਲੀ ਲਾਈਫ ਦੇ ਦਿਓ ਪ੍ਰਭੂ, ਇੱਕ ਕਿਰਪਾ ਵਾਲਾ ਜੀਵਨ ਦੇ ਦਿਓ, ਤਾਂ ਜੋ ਮੇਰੇ ਪ੍ਰਭੂ ਉਹ ਉਹ ਤੁਹਾਡੀ ਕਿੰਗਡਮ ਦੇ ਵਿੱਚ ਪ੍ਰਭੂ ਆਪ ਤੁਹਾਡੀ ਵੱਡੀ ਗਵਾਹੀ ਦੇ ਨਾਲ ਤੁਹਾਡੇ ਨਾਂ ਦੀ ਮੁਨਾਦੀ ਕਰੇ। ਔਰ ਪ੍ਰਭੂ, ਤੁਸੀਂ ਉਹਦੇ ਪਰਿਵਾਰ ਵੱਲੋਂ ਕੀਤੀਆਂ ਗਈਆਂ ਪ੍ਰਾਰਥਨਾਵਾਂ ਦਾ ਉੱਤਰ ਜ਼ਰੂਰ ਦਿਓ ਮੇਰੇ ਪ੍ਰਭੂ ਜੀ। ਜਿੰਨੀਆਂ ਪ੍ਰਾਰਥਨਾਵਾਂ ਇਸ ਜਗ੍ਹਾ ਤੇ ਕੀਤੀਆਂ ਜਾ ਰਹੀਆਂ ਪ੍ਰਭੂ, ਮੈਂ ਯਕੀਨ ਕਰਦੀ ਤੁਸੀਂ ਇੱਕ ਇੱਕ ਦੀ ਪ੍ਰਾਰਥਨਾ ਨੂੰ ਸੁਣਿਆ ਆ, ਤੁਸੀਂ ਉਹਨਾਂ ਨੂੰ ਬਲੈਸ ਕੀਤਾ ਆ। ਵੀਰਪਾਲ ਨੂੰ ਤੁਸੀਂ ਜੌਬ ਦੇ ਨਾਲ ਬਲੈਸ ਕੀਤਾ ਮੇਰੇ ਪਿਤਾ ਪਰਮੇਸ਼ਵਰ। ਸਗੋਂ ਜਿੰਨਿਆਂ ਦੇ ਕੋਲ ਜੌਬ ਨਹੀਂ ਆ ਪ੍ਰਭੂ, ਮੈਂ ਉਹਨਾਂ ਦੇ ਬੱਚਿਆਂ ਦੇ ਲਈ ਵੀ ਪ੍ਰਾਰਥਨਾ ਕਰਦੀ ਹਾਂ ਮੇਰੇ ਖੁਦਾਵੰਦ ਖੁਦਾ, ਤੁਸੀਂ ਉਹਨਾਂ ਨੂੰ ਬਲੈਸ ਕੀਤਾ, ਰਿੰਕੂ ਦੇ ਬੱਚਿਆਂ ਨੂੰ ਤੁਸੀਂ ਬਲੈਸ ਕੀਤਾ ਆ ਔਰ ਉਹ ਜੌਬ ਦੇ ਨਾਲ ਬਲੈਸ ਹੋ ਰਹੇ ਆ। ਦੇਸ਼ਾਂ ਵਿਦੇਸ਼ਾਂ ਵਿੱਚ ਪ੍ਰਭੂ ਜਿਹੜੇ ਪਹੁੰਚ ਚੁੱਕੇ ਆ, ਤੁਸੀਂ ਉਹਨਾਂ ਦੀ ਮਦਦ ਕਰ ਰਹੇ ਆ। ਔਰ ਪ੍ਰਭੂ ਮੈਂ ਪ੍ਰਾਰਥਨਾ ਕਰਦੀ ਹਾਂ ਜਿਹੜੇ ਵਿਦੇਸ਼ ਜਾਣ ਦੀ ਕੋਸ਼ਿਸ਼ ਕਰ ਰਹੇ, ਤੁਹਾਡਾ ਆਤਮਾ ਉਹਨਾਂ ਨਾਲ ਗੱਲ ਕਰੇ ਔਰ ਜੋ ਉਹਨਾਂ ਲਈ ਸਹੀ ਉਹ ਤੁਹਾਡਾ ਆਤਮਾ ਉਹਨਾਂ ਨਾਲ ਉਹਨਾਂ ਨੂੰ ਸਮਝਾਵੇ ਔਰ ਉਹਦੇ ਅਕੋਰਡਿੰਗਲੀ ਉਹ ਚੱਲ ਸਕਣ। ਔਰ ਪ੍ਰਭੂ ਤੁਸੀਂ ਆਪਣੇ ਲੋਕਾਂ ਨੂੰ ਬਹੁਤ ਬਲੈਸ ਕਰੋ, ਤੁਹਾਡੀ ਬਰਕਤ ਸਦਾ ਪ੍ਰਭੂ ਤੁਹਾਡੇ ਲੋਕਾਂ ਦੇ ਉੱਤੇ ਬਣੀ ਰਵੇ। ਅੱਜ ਦਾ ਦਿਨ ਮੁਬਾਰਕ ਹੋਏ, ਪ੍ਰਭੂ ਯਿਸੂ ਮਸੀਹ ਦੇ ਜ਼ਿੰਦਾ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ, ਹਾਲੇਲੂਇਆ। ਸੋ ਪਰਮੇਸ਼ਵਰ ਤੁਹਾਨੂੰ ਬਹੁਤ ਬਲੈਸ ਕਰਨ, ਪਰਮੇਸ਼ਵਰ ਦਾ ਅਨੁਗ੍ਰਹਿ ਤੁਹਾਡੇ ਉੱਤੇ ਹੋਏ। ਹੱਸਦੇ ਰਹੋ, ਵਸਦੇ ਰਹੋ, ਖਿੜੇ ਖਿੜੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ। ਪਰਮੇਸ਼ਵਰ ਨੇ ਚਾਹਿਆ, ਆਪਣੀ ਦਾਸੀ ਨੂੰ ਜੀਵਨ ਬਖਸ਼ਿਆ ਤਾਂ ਪਰਮੇਸ਼ਵਰ ਦੀ ਦਾਸੀ ਸੋਮਵਾਰ ਨੂੰ ਫੇਰ ਸਾਢੇ ਛੇ ਵਜੇ ਇੱਕ ਨਵੇਂ ਵਿਸ਼ੇ ਦੇ ਨਾਲ ਪਰਮੇਸ਼ਵਰ ਦੇ ਲੋਕਾਂ ਦੇ ਰੂਬਰੂ ਹੋਊਗੀ। ਜਦ ਤੱਕ ਦੇ ਲਈ ਬਹੁਤ ਸਾਰਾ ਪਿਆਰ, ਜੈ ਮਸੀਹ ਦੀ। God bless you. Subscribe, like, notifications on and send your prayer request in inbox. Hallelujah. God bless you everyone.